ਜੀ ਸ਼ਹਿਰ ਮਲੇਰਕੋਟਲੇ 'ਚ ਸੂਟਾਂ ਤੇ ਬਹੁਤ ਵੱਡੀਆਂ ਆਫਰਾਂ ਲੱਗ ਚੁੱਕੀਆਂ ਨੇ। ਸ਼ਹਿਰ ਮਲੇਰਕੋਟਲੇ ਦੇ ਸੋਹਣੇ ਸੋਹਣੇ ਸੂਟ ਤੁਹਾਨੂੰ 1000 ਦੇ 11 ਸੂਟ ਮਿਲਣਗੇ। ਇਹ ਸੂਟ ਤੁਹਾਨੂੰ ਮਿਲਣਗੇ ਜੀ ਸਰਹੰਦੀ ਗੇਟ ਐਂਟਰ ਹੋ ਕੇ ਤੇਲੀਆ ਵਾਲੇ ਬਾਜ਼ਾਰ ਗੁੱਲੂ ਦੀ ਹੱਟੀ। ਆਜੋ, ਤੁਹਾਨੂੰ ਸਾਰੀ ਅੱਜ ਆਪਾਂ ਇਹਨਾਂ ਦੀ ਕਲੈਕਸ਼ਨ ਵੀ ਦਿਖਾਉਣੇ ਆ।
ਔਰ ਪ੍ਰਿੰਟਡ ਵੀ ਇਸ ਵਾਰੀ, ਪਹਿਲਾਂ ਪਿਛਲੀ ਵਾਰ ਪ੍ਰਿੰਟਡ ਇਹਦੇ ਵਿੱਚ ਨਹੀਂ ਸੀਗੇ 1000 ਰੁਪਏ 'ਚ।
ਠੀਕ ਆ ਜੀ।
ਠੀਕ ਹੈ, ਇਸ ਵਾਰੀ ਆਪਾਂ ਪ੍ਰਿੰਟਡ ਵੀ ਦੇਵਾਂਗੇ 1000 ਰੁਪਏ ਦੇ 11 ਸੂਟ। ਇਹ ਆਪਣੀ ਆਫਰ ਲਗਾਈ ਹੋਈ ਹੈ 1000 ਰੁਪਏ ਦੇ 4 ਸੂਟ।
ਲਓ ਜੀ, 1000 ਰੁਪਏ ਦੇ 4।
ਦੇਖੋ, ਕਾਟਨ ਦੇ ਦੁਪੱਟੇ ਨਾਲ ਗਲਿਆਂ ਤੇ ਵਰਕ। ਠੀਕ ਹੈ ਜੀ, ਲੋਕ ਲੋਕਲ ਵੇਚਦੇ ਨੇ 350 400 ਰੁਪਏ ਦਾ, ਮੈਂ 300 ਰੁਪਏ ਦਾ ਦਊਂਗਾ ਰੀਜਨਲ ਏਕੇ ਟੈਕਸ ਦਾ।
ਠੀਕ ਹੈ। ਹਾਂਜੀ। ਲਓ ਜੀ, ਤਿੰਨ।
400 ਰੁਪਏ ਚ ਕੈਮਰਿਕ
ਠੀਕ ਆ ਜੀ।
ਮਸਲੀਨ ਦਾ ਸੂਟ, ਨਾਲ ਪੱਟੀ ਵਰਕ ਦੁਪੱਟਾ ਲੱਗਿਆ ਹੋਊਗਾ ਪਿਓਰ ਦਾ।
ਹਾਂਜੀ।
ਫਾਇਦਾ ਕਰ ਦੇਣਾ ਸਿਰਫ 500 ਰੁਪਏ ਦਾ ਸੂਟ ਜੀ, ਔਰ ਸਾਰਾ ਹੈਂਡ ਵਰਕ ਨਾਲ ਬਣਿਆ ਹੋਊਗਾ।
ਲਓ ਜੀ, ਠੀਕ ਆ ਜੀ। ਠੀਕ ਆ ਜੀ।
ਪਹਿਲਾਂ ਆਪਾਂ ਜਰੀ ਵਾਲਾ ਕੰਪਿਊਟਰ ਦਾ ਤਿਆਰ ਕਰਾਇਆ ਹੋਇਆ 1400 ਰੁਪਏ ਦਾ ਪੀਸ ਦੇ ਰਹੇ ਸੀ ਵੈਲਵਟ ਦਾ, ਹੁਣ ਆਪਾਂ ਹੈਂਡ ਵਰਕ ਦਾ 1400 ਰੁਪਏ ਦਾ ਕਰਿਆ ਹੋਇਆ ਪੀਸ।
ਹਾਂਜੀ। ਠੀਕ ਆ ਜੀ। ਲਓ ਜੀ।
ਭੈਣਾਂ ਦੀ ਡਿਮਾਂਡ ਹੁੰਦੀ ਹੈ ਬਲੈਕ ਸੂਟਾਂ ਦੀ, ਆਪਣੇ ਕੋਲੇ ਬਲੈਕ 'ਚ ਵੀ।
ਹਾਂਜੀ ਹਾਂਜੀ।